ਜੰਗ ਦੇ ਵਿੱਚ ਅਸੀਂ ਠੀਕ ਆ ਕਿ ਇਹ ਧਾਰਨਾ ਪੱਕੀ ਕਰਕੇ ਚੱਲਦੇ ਹੁੰਦੇ ਹਾਂ ਕਿ ਜਿੱਤ ਸਾਡੀ ਹੋਏਗੀ। ਉਹ ਜੰਗ ਸ਼ੁਰੂ ਹੀ ਤਾਂ ਹੁੰਦੀ ਹੈ, ਜੰਗ ਦੇ ਵਿੱਚ ਹਿੱਸਾ ਲੈਣਾ ਹੀ ਤੁਸੀਂ ਤਾਂ ਸ਼ੁਰੂ ਕਰਦੇ ਹੋ ਜਦੋਂ ਤੁਹਾਨੂੰ ਪਤਾ ਹੋਵੇ ਕਿ ਇਹਦੇ 'ਚ ਸਾਡਾ ਨੁਕਸਾਨ ਵੀ ਹੋ ਸਕਦਾ, ਪਰ ਇਹਦੇ 'ਚ ਸਾਡੀ ਜਿੱਤ ਪੱਕੀ ਆ। ਉਹ ਬੰਦੇ ਜੰਗ ਦੇ ਵਿੱਚ ਹਿੱਸਾ ਲੈਂਦੇ ਨੇ। ਸੋ ਜਿਹੜੇ ਆਪਾਂ ਸਾਰੇ ਇਸ ਜੰਗ ਦੇ ਵਿੱਚ ਹਿੱਸਾ ਲੈ ਰਹੇ ਹਾਂ, ਸਿੱਖਸ ਫੋਰ ਜਸਟਿਸ ਜਾਂ ਕਿਸੇ ਵੀ ਗਰੁੱਪ ਦੇ, ਸਿੱਖ ਕੋਲੀਸ਼ਨ ਜਾਂ ਕਿੰਨੇ, ਮੈਂ ਨਾਮ ਨਹੀਂ ਲੈਂਦਾ ਸਾਰਿਆਂ ਦੇ, ਇੱਥੋਂ ਤੱਕ ਕਿ ਜਿਹੜੇ ਲੰਗਰ ਚਲਾਉਣ ਵਾਲੇ ਵੀ ਹੈ ਨੇ ਨਾ ਸਿੰਘ, ਅਸੀਂ ਉਹਨਾਂ ਨੂੰ ਵੀ ਇਸ ਜੰਗ ਦਾ ਹਿੱਸਾ ਮੰਨਦੇ ਹਾਂ। ਜਿਹੜੇ ਵੀਰ ਪੰਜਾਬ ਦੇ ਵਿੱਚ, ਪੰਜਾਬ ਦੇ ਦੂਰ ਦੁਰਾਡੇ ਦੇ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ, ਅਸੀਂ ਉਹਨਾਂ ਨੂੰ ਵੀ ਇਸ ਜੰਗ ਦਾ ਹਿੱਸਾ ਮੰਨਦੇ ਹਾਂ। ਬਹੁਤ ਸਾਰੇ ਵੀਰ ਨੇ ਜਿਹੜੇ ਸਿਕਲੀਗਰ ਸਿੱਖ, ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਰਹਿੰਦਾ, ਤੇ ਵਣਜਾਰੇ ਸਿੱਖ ਨੇ, ਉਹਨਾਂ ਦੇ ਵਿੱਚ ਵੀ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਤੇ ਉਹ ਵੀ ਇਸ ਜੰਗ ਦਾ, ਇਸ ਲੜਾਈ ਦਾ ਹਿੱਸਾ ਨੇ, ਖਾਲਿਸਤਾਨ ਦੀ ਲੜਾਈ ਦਾ ਹਿੱਸਾ ਨੇ ਉਹ।